ਗਰਮ ਜਲੇਬੀ ਪਕੌੜੇ, ਆਇਓ ਗਰਮਾ ਗਰਮ ਜਲੇਬੀ ਪਕੌੜੇ, ਜਲੇਬੀ ਪਕੌੜੇ ਜੀ। ਆਇਓ ਗਰਮਾ ਗਰਮ ਜਲੇਬੀਆਂ, ਜਲੇਬੀਆਂ ਜੀ, ਪਕੌੜੇ, ਪਕੌੜੇ, ਪਕੌੜੇ। ਇਹ ਮੋਦੀ ਸਰਕਾਰ ਦੇ ਪਕੌੜੇ ਆ ਗਏ, ਮੋਦੀ ਸਰਕਾਰ ਦੇ ਪਕੌੜੇ। ਆਇਓ ਗਰਮਾ ਗਰਮ ਕੇਂਦਰ ਸਰਕਾਰ ਦੇ ਪਕੌੜੇ ਜੀ। ਆਇਓ ਪਕੌੜਿਆਂ ਵਾਲੇ, ਪਕੌੜਿਆਂ ਵਾਲੇ, ਕੇਂਦਰ ਸਰਕਾਰ ਦੇ ਪਕੌੜਿਆਂ ਵਾਲੇ ਜੀ।
ਤਾਂ ਬਿਲਕੁਲ ਆਵਾਜ਼ਾਂ ਮਾਰ ਰਿਹਾ ਇਹ ਸ਼ਖਸ ਉਹ ਵਿਅਕਤੀ ਹੈ ਜਿਸ ਨੇ ਘੁਬਾਇਆ ਕਾਂਡ ਕਰਵਾਇਆ ਸੀ, ਜੁੱਲੀ ਬਿਸਤਰਾ ਕਾਂਡ ਜਿਸ ਦੇ ਕਾਰਨ ਹੋਇਆ ਸੀ। ਤਾਂ ਇਹ ਉਹ ਕੁਲਦੀਪ ਸਿੰਘ ਜੋ ਅੱਜ ਸੜਕ ਤੇ ਪਕੌੜੇ ਵੇਚ ਰਿਹਾ ਹੈ, ਜਲੇਬੀਆਂ ਵੇਚ ਰਿਹਾ ਹੈ। ਪਹਿਲਾਂ ਤੁਸੀਂ ਉਹ ਵੀਡੀਓ ਦੇਖ ਲਓ ਜੋ ਕਾਂਡ ਇਸ ਦੇ ਵੱਲੋਂ ਕਰਵਾਇਆ ਗਿਆ ਸੀ, ਕਿਸ ਤਰ੍ਹਾਂ ਦੇ ਨਾਲ ਉਹ ਕਾਂਡ ਹੋਇਆ ਸੀ।
ਹੈਲੋ।
ਹੈਲੋ।
ਹਾਂਜੀ।
ਮੈਡਮ, ਐਮਐਲ ਸਾਹਿਬ ਗੱਲ ਕਰਨਗੇ।
ਹੈਲੋ।
ਹਾਂਜੀ ਸਰ।
ਹਾਂਜੀ, ਉਹ ਤੁਸੀਂ ਆਪਣੇ ਬੰਦਿਆਂ ਨੂੰ ਹੀ ਇੱਥੇ ਤੰਗ ਕਰਨ ਲੱਗ ਗਏ, ਕੀ ਗੱਲ ਹੈ?
ਸਰ, ਮੈਂ ਉਹਨੂੰ ਬੜੇ ਪਿਆਰ ਨਾਲ ਕਿਹਾ, ਮੈਂ ਡਾਕੂਮੈਂਟ ਦੇ ਦੇ। ਉੱਤੋਂ ਮੈਨੂੰ ਕਹਿੰਦਾ, ਤੂੰ ਕੌਣ ਹੁੰਦੀ ਡਾਕੂਮੈਂਟ ਮੰਗਣ ਵਾਲੀ? ਸਰ, ਮੈਂ ਐਸਐਚਓ ਲੱਗੀ ਹਾਂ, ਕੋਈ ਇੱਥੇ ਬੇਇੱਜ਼ਤੀ ਕਰਵਾਉਣ ਵਾਸਤੇ ਹੀ ਲੱਗੀ ਹੋਈ ਕਿ ਸਰ, ਕਾਈਂਡਲੀ ਇੱਕ ਮਿੰਟ।
ਐਸਐਚਓ ਲੱਗੀ, ਐਸਐਚਓ ਲੱਗੀ, ਕੋਈ ਰੱਬ ਤਾਂ ਨਹੀਂ ਲੱਗੀ ਤੂੰ।
ਸਰ, ਪਰ ਮੈਂ Sir, language please, mind your language, ਸੁਧਾਰ ਕੇ ਗੱਲ ਕਰੋ।
ਸਿੱਧੀ ਕੋਈ ਗੱਲ ਹੈ। ਗੱਲ ਕਰਾਈ ਜਾਂਦਾ ਵੀ ਗੱਲ ਕਰ ਤੇ ਤੂੰ ਗੱਲ ਨਹੀਂ ਕਰਦੀ, ਤੂੰ ਚੀਜ਼ ਕੀ
ਸਰ, ਪਲੀਜ਼ ਸਰ, ਆਪਦੀ ਲੈਂਗੁਏਜ ਯੂਜ਼ ਘੱਟ, ਉਸ ਤਰੀਕੇ ਨਾਲ ਗੱਲ ਕਰੋ। ਤੁਸੀਂ ਗੱਲ, ਮੈਂ ਤਾਂ ਨਾਲ ਸਰ ਕੇ ਗੱਲ ਕਰ ਰਹੀ, ਫਿਰ ਮੈਨੂੰ ਉਸ ਤਰੀਕੇ ਨਾਲ ਗੱਲ ਕਰੋ।
ਤੇ ਤੂੰ ਜੇ ਇੱਥੇ ਐਵੇਂ ਨਹੀਂ ਮੈਂ ਕੰਮ ਚੱਲਣ ਦੇਣਾ ਆਦਾ, ਫਿਰ ਜੁੱਲੀ ਬਿਸਤਰਾ ਬੰਨ੍ਹ ਰੱਖ, ਤੈਨੂੰ ਭਜਾ।
ਚਲ ਚਲ ਠੀਕ ਹੈ, ਭਜਾ ਦਿਓ, ਕੋਈ ਨਾ, ਜਿੰਨੀ ਤੁਹਾਡੇ ਵਿੱਚ ਗਟਸ ਹੋਵੇ, ਮੈਂ ਵੀ ਰਹਿ ਪਾਂਗੀ, ਤੁਹਾਡੇ ਚ ਗਟਸ ਹੋਵੇ, ਤੁਸੀਂ ਰੱਖ।
ਤਾਂ ਹੁਣ ਇਸ ਸ਼ਖਸ ਦੇ ਨਾਲ ਤੁਹਾਨੂੰ ਮਿਲਵਾਉਣ ਜਾ ਰਹੇ ਹਾਂ ਜਿਸ ਦਾ ਨਾਮ ਹੈ ਕੁਲਦੀਪ ਸਿੰਘ, ਤਾਂ ਅੱਜ ਪਕੌੜੇ ਵੇਚ ਰਿਹਾ ਹੈ। ਕੁਲਦੀਪ, ਕੀ ਕਹੋਗੇ, ਪਕੌੜੇ ਵੇਚਣ ਦਾ ਟਾਈਮ ਆ ਗਿਆ ਹੈ, ਕਿਸ ਤਰ੍ਹਾਂ ਦੀ ਮਾਹੌਲ ਹੈ?
ਜੀ, ਇਹ ਕੇਂਦਰ ਸਰਕਾਰ ਦੇ ਪਕੌੜੇ ਨੇ ਜੀ। ਇਹ ਜਿਹੜੀ ਮੋਦੀ ਸਰਕਾਰ ਨੇ ਜਿਹੜੀ ਬੇਰੁਜ਼ਗਾਰੀ ਦੇ ਖਿਲਾਫ ਕਹਿੰਦਾ ਸੀ, ਅਸੀਂ ਬੇਰੁਜ਼ਗਾਰੀ ਖਤਮ ਕਰਤੀ ਇੰਡੀਆ 'ਚ। ਸਾਡੇ ਵਰਗੇ ਪੜ੍ਹੇ ਲਿਖੇ ਐਮਏ, ਬੀਏ ਕੀਤੇ, ਬੀਐਡ ਕੀਤੇ ਨੌਜਵਾਨ ਅੱਜ ਪਕੌੜੇ ਵੇਚਣ ਤੇ ਮਜਬੂਰ ਕਰਤੇ ਨੇ ਕੇਂਦਰ ਸਰਕਾਰ ਨੇ। ਅੱਜ ਸਾਡੇ ਕਿਸਾਨ ਜਿਹੜੇ ਬਾਰਡਰ ਤੇ ਬੈਠੇ ਨੇ ਜੀ, ਪੰਜਾਬ ਐਂਡ ਹਰਿਆਣਾ ਬਾਰਡਰ ਤੇ ਬੈਠੇ ਨੇ, ਅੱਜ ਹਰਿਆਣਾ ਸਰਕਾਰ ਉਹਨਾਂ ਨੂੰ ਐਂਟਰ ਨਹੀਂ ਕਰਨ ਦੇ ਰਹੀ, ਕਿਉਂਕਿ ਆਰਟੀਕਲ 19A ਦੇ ਵਿੱਚ ਲਿਖਿਆ ਗਿਆ ਹੈ ਵੀ ਆਪਾਂ ਆਪਦੇ ਸੰਵਿਧਾਨ ਦੇ ਅਕੋਰਡਿੰਗ ਕਦੀ ਵੀ ਆਪਦਾ ਪ੍ਰੋਟੈਸਟ ਕਰ ਸਕਦੇ ਆ ਜੀ। ਇਹ ਕੇਂਦਰ ਸਰਕਾਰ ਦੇ ਪਕੌੜੇ ਨੇ, ਮੋਦੀ ਸਰਕਾਰ ਦੇ ਪਕੌੜੇ ਨੇ, ਕਿਉਂਕਿ ਮੋਦੀ ਸਰਕਾਰ ਨੇ ਇਹ ਕਿਹਾ ਸੀ ਪੜ੍ਹੇ ਲਿਖੇ ਜਿਹੜੇ ਨੌਜਵਾਨ ਨੇ, ਜਿਹੜੇ ਬੇਰੁਜ਼ਗਾਰ ਨੇ, ਉਹ ਪਕੌੜੇ ਵੇਚਣ, ਕਿਉਂਕਿ ਕਾਫੀ ਵਾਰ ਇੰਪਲੋਇਮੈਂਟ ਕੀਤਾ ਗਿਆ, ਅਪਲਾਈ ਕੀਤੇ ਗਏ, ਫਾਰਮ ਅਪਲਾਈ ਕੀਤੇ ਗਏ, ਕਾਫੀ ਟੈਸਟ ਕਲੀਅਰ ਕੀਤੇ ਗਏ, ਬਟ ਕਿਉਂਕਿ ਸਿਫਾਰਸ਼ੀ ਕੰਮ ਹੈ ਕੇਂਦਰ ਸਰਕਾਰ ਦਾ, ਜਿੰਨੀ ਸਰਕਾਰ ਦੀ ਸਿਫਾਰਿਸ਼ ਹੁੰਦੀ ਹੈ, ਉਹਨੂੰ ਜੋਬ ਮਿਲ ਜਾਂਦੀ ਹੈ ਜੀ।
ਜੀ, ਤਾਂ ਬਿਲਕੁਲ ਕੁਲਦੀਪ ਵੱਲੋਂ ਜਿਹੜਾ ਹੈ ਪੂਰਾ ਜਿਹੜਾ ਰੋਸ ਜ਼ਾਹਿਰ ਕੀਤਾ ਜਾ ਰਿਹਾ। ਉਹਨਾਂ ਨੇ ਕਿਹਾ ਕਿ ਇਹ ਪਕੌੜੇ ਕੇਂਦਰ ਸਰਕਾਰ ਦੇ ਪਕੌੜੇ ਆ, ਕਿਉਂਕਿ ਨੌਕਰੀਆਂ ਨਹੀਂ ਮਿਲੀਆਂ, ਪੜ੍ਹੇ ਲਿਖੇ ਨੌਜਵਾਨਾਂ ਨੂੰ ਜਿਹੜੀ ਨੌਕਰੀ ਨਹੀਂ ਮਿਲ ਰਹੀ, ਜਿਸ ਦੇ ਚਲਦਿਆਂ ਇਹਨਾਂ ਵੱਲੋਂ ਅੱਜ ਇੱਥੇ ਸਟਾਲ ਲਗਾਈ ਗਈ ਹੈ ਤੇ ਰੋਜ਼ਗਾਰ ਦਾ ਆਪਣਾ ਕਿੱਤਾ ਜਿਹੜਾ ਸ਼ੁਰੂ ਕੀਤਾ ਗਿਆ ਹੈ। ਤਾਂ ਇਹਨਾਂ ਵੱਲੋਂ ਪੂਰਾ ਸਰਕਾਰ ਨੂੰ ਜਿਹੜਾ ਹੈ ਰੋਸ ਵੀ ਆਪਣਾ ਪ੍ਰਗਟ ਕੀਤਾ ਜਾ ਰਿਹਾ ਹੈ।
ਤਾਂ ਹੁਣ ਸਰ, ਪਕੌੜਿਆਂ ਦੀ ਸਟਾਲ ਲਾਈ ਕਿੱਥੇ, ਇਹ ਵੀ ਦੱਸ ਦਿਓ।
ਇਹ ਜੀ ਅੱਜ ਖੁਦ ਅਸੀਂ ਪਬਲਿਕ ਦੇ ਵਿੱਚ ਆਏ ਆ, ਵਨ ਵਾਲੇ ਮੇਲੇ ਦੇ ਵਿੱਚ ਸਟਾਲ ਲਗਾਈ ਗਈ ਸਾਡੇ ਵੱਲੋਂ। ਔਰ ਇੱਥੇ ਕਾਫੀ ਜਿਹੜੇ ਆਫੀਸਰਸ ਮੈਨੂੰ ਮਿਲ ਕੇ ਕਹਿੰਦੇ, "ਪ੍ਰਧਾਨ ਜੀ, ਤੁਸੀਂ ਖੁਦ ਪਕੌੜੇ ਲਗਾ ਰੱਖੇ ਹੋ।" ਮੈਂ ਕਿਹਾ ਜੀ, ਇਹ ਪਕੌੜਿਆਂ ਦੀ ਵਜ੍ਹਾ ਕੇਂਦਰ ਸਰਕਾਰ ਹੈ ਜੀ, ਕਿਉਂਕਿ ਅਸੀਂ ਉਜਾਗਰ ਕਰਨਾ ਚਾਹੁੰਦੇ ਹਾਂ, ਕਿਉਂਕਿ ਪੜ੍ਹੇ ਲਿਖਿਆਂ ਨੂੰ ਰੋਜ਼ਗਾਰ ਦਿਓ। ਇੰਨੀਆਂ ਵੈਕੈਂਸੀਜ਼ ਖਾਲੀ ਹੈ, ਬਟ ਸਰਕਾਰ ਉਹਦੇ ਤੇ ਉਹ ਭਰਨਾ ਨਹੀਂ ਚਾਹੁੰਦੀ ਜੀ। ਉਹਦੇ ਖਿਲਾਫ ਅਸੀਂ ਨਿੰਦਾ ਕਰਦੇ ਹਾਂ ਕੇਂਦਰ ਸਰਕਾਰ ਦੀ, ਕਿਉਂਕਿ ਪੰਜਾਬ ਨਾਲ ਵਿਤਕਰਾ ਕੀਤਾ ਜਾ ਰਿਹਾ ਜੀ।
ਸੋਚਿਆ ਕਿਵੇਂ ਹੈ ਵੀ ਪਕੌੜਿਆਂ ਦੀ ਕੰਮ ਕੀਤਾ ਜਾਵੇ ਮੇਲਿਆਂ ਤੇ ਆ ਕੇ ਜੀ?
ਦੇਖੋ ਜੀ, ਮੈਨੂੰ ਕੋਲ ਬਹੁਤ ਵਧੀਆ ਸਿਸਟਮ ਲੱਗਿਆ ਜੀ। ਇੱਥੇ ਆਪਾਂ ਚਾਰ ਜਿਹੜੇ ਪੜ੍ਹੇ ਲਿਖੇ ਜਦੋਂ ਮੇਲਾ ਵੇਖਣ ਆਉਂਦੇ ਨੇ, ਉਹਨਾਂ ਨੂੰ ਜਾਗਰੂਕ ਕਰਾਇਆ ਜਾਂਦਾ ਸਾਡੇ ਵੱਲੋਂ ਵੀ ਆਹ ਦੇਖੋ ਜੀ, ਆਹ ਪੜ੍ਹਾਈ ਦੀ ਵੈਲਿਊ ਰੱਖੀ ਹੈ ਜੀ ਕੇਂਦਰ ਸਰਕਾਰ ਨੇ, ਸਟੇਟ ਗਵਰਨਮੈਂਟ ਨੇ ਆਹ ਵੈਲਿਊ ਰੱਖੀ ਹੈ ਜੀ। ਇਸ ਕਰਕੇ ਜੀ ਅਸੀਂ ਸੋਚਿਆ ਕਿ ਸਾਰਿਆਂ ਨਾਲੋਂ ਵਧੀਆ ਤਰੀਕਾ ਹੈ ਮੇਲੇ ਦੇ ਵਿੱਚ ਜਾ ਕੇ ਆਪਦੇ ਦੁੱਖ ਨੂੰ ਦੱਸਣਾ ਔਰ ਬੇਰੁਜ਼ਗਾਰੀ ਦੇ ਖਿਲਾਫ ਖੜੇ ਹੋਣਾ ਜੀ।
ਕਿਹੜੀ ਪਾਰਟੀ ਨਾਲ ਜੁੜੇ ਹੋ, ਇਹ ਵੀ ਅੱਜ ਜਿਹੜਾ ਸਾਂਝਾ ਕਰੋ।
ਦੇਖੋ ਜੀ, ਕਾਂਗਰਸ ਪਾਰਟੀ ਨਾਲ ਜੁੜੇ ਹਾਂ, ਜੁੜੇ ਰਹਾਂਗੇ ਜਿੰਨੀ ਦੇਰ ਜੀਂਦੇ ਹਾਂ ਜੀ।
ਦਵਿੰਦਰ ਘੁਬਾਇਆ ਨਾਲ?
ਦੇਖੋ ਜੀ, ਦਵਿੰਦਰ ਆਪਣਾ ਭਰਾ ਹੈ, ਦਵਿੰਦਰ ਸਿੰਘ ਘੁਬਾਇਆ ਮੇਰਾ ਭਰਾ ਹੈ, ਅਸੀਂ ਉਹਦੇ ਨਾਲ ਖੜੇ ਹਾਂ ਜੀ, ਦਿਨ ਰਾਤ ਉਹਦੇ ਨਾਲ ਖੜੇ ਹਾਂ ਜੀ। ਇਹ ਕੇਂਦਰ ਸਰਕਾਰ ਨੂੰ ਜਾਗਰੂਕ ਕਰਾਉਣ ਲਈ ਅਸੀਂ ਇਹ ਜਿੱਥੇ ਜਿਹੜੇ ਪਕੌੜਿਆਂ ਦੀ ਤੇ ਜਲੇਬੀਆਂ ਦੀ ਸਟਾਲ ਲਗਾਈ ਹੈ, ਜਿਹੜੇ ਪੜ੍ਹੇ ਲਿਖੇ, ਜਿਹੜੇ ਆਪਣੇ, ਮੈਂ ਕਹਿਣਾ ਹਾਈ ਕੁਆਲੀਫਾਈ ਜਿਹੜੇ ਪੜ੍ਹੇ ਲਿਖੇ ਆਉਂਦੇ ਨੇ, ਘੁੰਮਣ ਫਿਰਨ ਆਉਂਦੇ ਨੇ, ਉਹਨਾਂ ਨੂੰ ਪਤਾ ਲੱਗੇ ਕਿ ਆਪਣੀ ਵੈਲਿਊ ਹੀ ਰੱਖੀ ਹੈ ਕੇਂਦਰ ਸਰਕਾਰ ਨੇ, ਬੇਰੁਜ਼ਗਾਰੀ ਆਪਣੇ ਲਈ ਇਹੀ ਹੋਵੇ।
ਤਾਂ ਜੁੱਲੀ ਬਿਸਤਰਾ ਦਾ ਜਦੋਂ ਨਾਮ ਆਉਂਦਾ ਹੈ ਤਾਂ ਤੁਹਾਡਾ ਨਾਮ ਪਹਿਲਾਂ ਆ ਜਾਂਦਾ ਹੈ, ਇਹਦੇ ਪਿੱਛੇ ਕੀ ਕਾਰਨ ਸਮਝਦੇ ਹੋ?
ਦੇਖੋ ਜੀ, ਇਹ ਪੁਰਾਣੇ ਸਮੇਂ ਦੀ ਗੱਲ ਹੈ, ਜੋ ਜੁੱਲੀ ਬਿਸਤਰਾ ਦਾ ਕਾਂਡ ਹੋਇਆ ਸੀ, ਉਹ ਸਭ ਨੂੰ ਪਤਾ ਹੈ ਕਿ ਆਫੀਸਰਸ ਵੱਲੋਂ ਉੱਥੇ ਕੋਈ ਸਾਡੀ ਗੱਲ ਹੋਈ ਸੀ ਕਿ ਪਰਸਨਲੀ ਗੱਲ ਸੀਗੀ। ਚਲੋ, ਮੈਂ ਉਸ ਗੱਲ ਤੇ ਕਮੈਂਟ ਨਹੀਂ ਕਰਨਾ ਚਾਹੁੰਦਾ ਜੀ।
ਜੀ, ਤਾਂ ਬਿਲਕੁਲ ਕੁਲਦੀਪ ਸਾਡੇ ਨਾਲ ਜੁੜੇ ਹੋਏ ਆ ਤੇ ਕੁਲਦੀਪ ਵੱਲੋਂ ਜਿਹੜਾ ਪੂਰੀ ਜਾਣਕਾਰੀ ਵੀ ਦਿੱਤੀ ਗਈ ਹੈ। ਕਿਹਾ ਜਾ ਰਿਹਾ ਕਿ ਬੇਰੁਜ਼ਗਾਰਾਂ ਨੂੰ ਜਿਹੜੇ ਨੌਕਰੀਆਂ ਨਹੀਂ ਮਿਲ ਰਹੀਆਂ, ਤਾਂ ਹੀ ਉਹਨਾਂ ਵੱਲੋਂ ਅੱਜ ਪਕੌੜਿਆਂ ਦੀ ਸਟਾਲ ਲਗਾਈ ਗਈ ਤੇ ਸਟਾਲ ਮੋਦੀ ਪਕੌੜਾ ਸਟਾਲ ਹੈ ਜੋ ਇਹਨਾਂ ਵੱਲੋਂ ਅੱਜ ਸ਼ੁਰੂ ਕੀਤੀ ਗਈ ਹੈ। ਤਾਂ ਹੋਰ ਭਾਈ ਸਾਹਿਬ ਇੱਥੇ ਜੁੜੇ ਹੋਏ ਆ, ਇਹਨਾਂ ਨਾਲ ਗੱਲਬਾਤ ਕਰਾਂਗੇ। ਲੈ ਆ ਵੀਰੇ, ਕੀ ਨਾਂ ਤੇਰਾ? ਕਰਨ। ਕਰਨ, ਕਿਵੇਂ ਆਇਆ ਇੱਥੇ?
ਘੁੰਮਣ ਆਇਆ ਜੀ।
ਮੇਲਾ ਵੇਖਣ?
ਹਾਂਜੀ।
ਕੀ ਵੇਖਿਆ ਫਿਰ ਮੇਲੇ 'ਚ?
ਰੌਣਕ ਦੇਖ ਰਹੇ ਆ।
ਅੱਛਾ ਜੀ, ਕਿਹੋ ਜਿਹੀ ਰੌਣਕ ਫਿਰ ਲੱਗੀ?
ਬਹੁਤ ਵਧੀਆ ਲੱਗੀ।
ਆਪਣੇ ਮੇਲੇ ਦੀਆਂ?
ਰੌਣਕਾਂ ਤਾਂ ਬਹੁਤ ਨੇ ਜੀ।
ਅੱਛਾ, ਕਿੰਨੀਆਂ ਕੁ ਨੇ?
ਬਹੁਤ ਸਾਰੀਆਂ ਰੰਗ ਬਰੰਗੀਆਂ ਰੌਣਕਾਂ, ਘੁੰਮਣ ਆਏ ਆ ਮੇਲੇ ਤੇ।
ਨਵਾਂ ਕੀ ਦਿਖ ਰਿਹਾ ਪਹਿਲਾਂ ਨਾਲੋਂ?
ਨਵਾਂ ਤਾਂ ਆਪਾਂ ਨੂੰ ਬਾਬਾ ਜੀ ਵੇਖ ਰਹੇ ਨੇ।
ਨਹੀਂ, ਉਸ ਤੋਂ ਇਲਾਵਾ ਹੋਰ ਕੀ ਦਿਖ ਰਿਹਾ?
ਉਸ ਤੋਂ ਇਲਾਵਾ ਬਸ ਦੁਨੀਆ ਦੇਖ ਰਹੀ ਹੈ ਆਪਾਂ ਨੂੰ।
ਕੀ ਕੀ ਆਈਟਮਸ ਇੱਥੇ ਹੈਗੀਆਂ ਨੇ ਉਪਲਬਧ?
ਆਈਟਮ ਖਾਣ ਪੀਣ ਵਾਲੀਆਂ ਹੈਗੀਆਂ ਨੇ, ਖਿਡੌਣੇ ਹੈਗੇ ਆ, ਕਾਰਾਂ ਜੀਪਾਂ, ਨਜ਼ਾਰੇ ਲਓ, ਲੁੱਟੋ ਆਪਦੇ।
ਸਾਰਾ ਕੁਝ ਹੈਗਾ।
ਠੀਕ ਹੈ।
ਲੜਾਈ ਝਗੜਾ ਨਾ ਕਰੋ, ਬਸ ਇੰਜੋਏ ਕਰੋ।
ਠੀਕ ਹੈ। ਲੈ ਹਾਂ ਬਾਈ, ਤੇਰਾ ਕੀ ਨਾਂ ਹੈ?
ਮੇਰਾ ਨਾਂ ਜੀ ਮੋਂਟੀ।
ਮੋਂਟੀ, ਜਲੇਬੀਆਂ ਬੜੀਆਂ ਯਾਰ ਵਧੀਆ ਬਣਾ ਰਿਹਾ ਤੂੰ, ਕੀ ਚੱਕਰ ਹੈ?
ਜਲੇਬੀਆਂ ਜੀ ਆਹੀਂ ਬਣਾਈ ਦੀਆਂ ਵਧੀਆ, 6 ਸਾਲ ਹੋ ਗਏ ਕੰਮ ਕਰਦੇ ਨੂੰ ਜੀ।
ਅੱਛਾ ਜੀ।
ਜੇ ਹੁਣ ਨਾ ਵਧੀਆ ਬਣਨਗੀਆਂ ਤਾਂ ਬਾਅਦ ਚ ਕਦੋਂ ਬਣਨਗੀਆਂ? ਕੇਂਦਰ ਸਰਕਾਰ ਨੂੰ ਬੇਨਤੀ ਹੈਗੀ ਆ, ਮੇਰੀ ਪੈਨਸ਼ਨ ਲਾਈ ਜਾਵੇ।
ਆ ਜੁੱਲੀ ਬਿਸਤਰੇ ਵਾਲੇ ਨੂੰ ਕਿੱਥੋਂ ਲਿਆਏ ਫੜ ਕੇ?
ਇਹ ਭਰਾ ਹੈਗਾ ਜੀ ਸਾਡਾ।
ਅੱਛਾ, ਤੁਹਾਡਾ ਭਰਾ ਹੈ।
ਹਾਂਜੀ।
ਤੇ ਕਿੰਨੀ ਦੇਰ ਹੋ ਗਈ ਇਹਨੂੰ ਆਹ ਜਲੇਬੀਆਂ ਪਕੌੜੇ ਵੇਚਦਿਆਂ ਨੂੰ ਫਿਰ?
ਇਹਨੂੰ ਤਾਂ ਬਹੁਤ ਟਾਈਮ ਹੋ ਗਿਆ, ਪਹਿਲਾਂ ਵੀ ਬਾਈ ਕੰਮ ਕਰਦਾ ਰਿਹਾ, ਹੁਣ ਅੱਜ ਹੀ ਆਇਆ।
ਅੱਛਾ, ਅੱਜ ਆਇਆ।
ਹਾਂਜੀ।
ਇਹ ਮੇਲਾ ਕਿੱਥੇ ਚੱਲਦਾ ਪਿਆ?
ਮੇਲਾ ਬਾਣਾ ਵਾਲੀ ਜੀ।
ਅੱਛਾ, ਤਾਂ ਜਲੇਬੀਆਂ ਐਡੀਆਂ ਤੁਸੀਂ ਸਿੱਧੀਆਂ ਬਣਾਈਆਂ ਹੈ, ਕਿਵੇਂ, ਕੀ ਕਹੋਗੇ ਇਹਨੂੰ?
ਇਹ ਜੀ ਸਾਡੇ ਉਸਤਾਦ ਦੀ ਕਲਾਕਾਰੀ ਦਿੱਤੀ ਹੋਈ ਆ।
ਅੱਛਾ, ਸਹੀ। ਕੀ ਨਾਂ ਕੀ ਦੱਸਿਆ?
ਮੋਂਟੀ।
ਇਹ ਮੋਂਟੀ ਹੈ ਜੀ, ਜਲੇਬੀਆਂ ਇਹਨਾਂ ਵੱਲੋਂ ਦੇਖੋ ਕਿੱਡੀਆਂ ਵਧੀਆ ਬਣਾਈਆਂ ਜਾ ਰਹੀਆਂ ਤੇ ਕਿੱਡੀ ਵਧੀਆ ਤਰੀਕੇ ਦੇ ਨਾਲ ਇਹਨੂੰ ਬਣਾ ਕੇ ਜਿਹੜਾ ਜਨਤਾ ਨੂੰ ਦਿੱਤਾ ਜਾ ਰਿਹਾ ਹੈ। ਤਾਂ ਜੁੱਲੀ ਬਿਸਤਰਾ ਵਾਲੇ ਭਾਈ ਸਾਹਿਬ ਵੀ ਇਹਨਾਂ ਦੇ ਨਾਲ ਹੀ ਨੇ, ਇਹਨਾਂ ਦੇ ਭਾਈ ਸਾਹਿਬ ਨੇ। ਤਾਂ ਅੱਜ ਅਸੀਂ ਵਨ ਵਾਲੇ ਮੇਲੇ ਦੇ ਵਿੱਚ ਪਹੁੰਚੇ ਹਾਂ। ਫਾਜ਼ਿਲਕਾ ਦੇ ਪਿੰਡ ਵਨ ਵਾਲਾ ਹਨੂੰਵੰਤਾ ਦੇ ਵਿੱਚ ਇਹ ਮੇਲਾ ਲੱਗਿਆ ਹੋਇਆ ਹੈ ਤੇ ਇੱਥੇ ਤੁਹਾਨੂੰ ਉਹ ਨੌਜਵਾਨ ਦਿਖਾਇਆ ਜਿਸ ਦੇ ਕਾਰਨ ਹੋਇਆ ਸੀ ਜੁੱਲੀ ਬਿਸਤਰਾ ਕਾਂਡ। ਤਾਂ ਇਸੇ ਤਰ੍ਹਾਂ ਹੀ ਨਵੀਆਂ ਨਵੀਆਂ ਜਾਣਕਾਰੀਆਂ ਦੇ ਨਾਲ ਅਸੀਂ ਤੁਹਾਡੇ ਰੂਬਰੂ ਹੁੰਦੇ ਰਵਾਂਗੇ। RB Live Media, ਤੁਹਾਡਾ ਆਪਣਾ ਚੈਨਲ।